ਮੁਕੇਰੀਆਂ ਦੇ ਨਜ਼ਦੀਕੀ ਪਿੰਡ ਗੁਜਰਕਤਰਾਲਾ ਦੇ ਖੇਤਾਂ ਵਿੱਚ ਕੰਮ ਕਰਦੇ ਕਿਸਾਨ ਵੱਲੋਂ ਤेंदुआ ਦੇਖੇ ਜਾਣ ਨਾਲ ਡਰ ਦਾ ਮਾਹੌਲ ਬਣ ਗਿਆ ਹਾਲਾਂਕਿ ਕਿਸੇ ਤਰ੍ਹਾਂ ਦੇ ਕੋਈ ਜਾਨੀ ਜਾਂ مالی ਨੁਕਸਾਨ ਤੋਂ ਤਾਂ ਬਚਾ ਰਿਹਾ ਗੱਲਬਾਤ ਰਹੀ ਖੇਤਾਂ ਵਿੱਚ ਕੰਮ ਕਰ ਰਹੇ ਅਨਿਲ ਕਟੋਚ ਅਤੇ ਸੰਗੋ ਕੁਤਰਾਲਾ ਦੇ ਸਰਪੰਚ ਮਦਨ ਲਾਲ ਹੋਰਾਂ ਦੱਸਿਆ ਕਿ ਟਰੈਕਟਰ ਨਾਲ ਖੇਤ ਵਿੱਚ ਸੁਹਾਗਾ ਮਾਰਨ ਵੇਲੇ ਅਚਾਨਕ ਕਮਾਦ ਦੇ ਨਜ਼ਦੀਕ ਖੇਤ ਵਿੱਚ ਤेंदुआ ਦੇਖਿਆ ਗਿਆ ਜਿਸ ਸਬੰਧੀ ਪੁਲਿਸ ਅਤੇ ਸਬੰਧਤ ਵਿਭਾਗ ਨੂੰ ਸੂਚਿਤ ਕੀਤਾ ਗਿਆ ਉਹਨਾਂ ਵਿਭਾਗ ਵੱਲੋਂ ਜਲਦ ਤਿੰਦੂ ਦਾ ਰੈਸਕਿਊ ਕਰਨ ਦੀ ਮੰਗ ਕੀਤੀ ਮੌਕੇ ਤੇ ਪੁੱਜੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਕਰਮਚਾਰੀਆਂ ਨੇ ਦੱਸਿਆ ਕਿ ਵਿਭਾਗ ਵੱਲੋਂ ਬਹੁਤ ਜਲਦ ਰੈਸਕਿਊ ਟੀਮ ਪਹੁੰਚ ਰਹੀ ਹੈ ਅਤੇ ਰੈਸਕਿਊ ਕੀਤਾ ਜਾਵੇਗਾ ਨਿਊ ਚੜ ਦਾ ਪੰਜਾਬ ਦੇ ਲਈ ਧਰਮਚੰਦ ਮੁਕੇਰੀਆ ਮੇਰਾ ਨਾਮ ਜੀ ਅਨਿਲ ਕਟੋਚ ਪਿੰਡ ਗੁੱਜਰ ਕਤਰਾਲਾ ਤੇ ਮੈਂ ਆਪਣੀ ਪੈਲੀ ਪਾਇਆ ਕਰਦਾ ਸੀ ਸੁਹਾਗਾ ਮਾਰਿਆ ਕਰਦਾ ਸੀ ਤੇ ਅੱਗੇ ਦੇਖਿਆ ਤਾਂ ਤेंदुआ ਤੇ ਫਿਰ ਸਾਰਿਆਂ ਨੂੰ ਫੋਨ ਫਾਨ ਕੀਤੇ ਅਸੀਂ ਇਹ ਤੁਸੀਂ ਵੀ ਹੁਣ ਇੱਥੇ ਆਏ ਆ ਤਾਂ ਦੇਖੋ ਸਾਰੇ ਲੋਕ ਇਕੱਠੇ ਹੋਏ ਆ ਫੋਰੈਸਟ ਨੂੰ ਵੀ ਕੀਤਾ ਫੋਨ ਉਹ ਕਹਿੰਦੇ ਆਂਦੇ ਆ ਥੋੜੀ ਦੇਰ ਨਾਲ ਅਸੀਂ ਟਰੈਕਟਰ ਤੇ ਗਏ ਸੀ ਦੋ ਬੰਦੇ ਸੀ ਤੋਂ ਹਿੰਸ ਕੋ ਆਸੀ ਜਿਆਦਾ ਨਹੀਂ ਉੱਠਨੀ ਹੋਇਆ ਕਰਦਾ ਸੀ ਤੇ ਕੋਲੋਂ ਉਦਾਂ ਹੀ ਚਵਾੜਾ ਖੋਲ ਕੇ ਆਪਣਾ ਇਹ ਕਰਿਆ ਕਰਦਾ ਸੀ ਨਹੀਂ ਤੇ ਚਲੋ ਬਚਾ ਹੀ ਰਿਹਾ ਆਈ ਤੇ ਇਹ ਮੰਗ ਕਰਦੇ ਫੋਰੈਸਟ ਦੇ ਇਹਨੂੰ ਪੜਕ ਕੇ ਲੈ ਜਾਣ ਪਕੜ ਕੇ ਲਾਗੇ ਲਾਗੇ ਕਾਰ ਆਗੇ ਲਾਗੇ ਲਾਗੇ ਕਾਰ ਆਗੇ ਸਾਂ ਪਾਲੀਆਂ ਬਾਣੀਆਂ ਦੇ ਦੇਖਣਾ ਹੁੰਦਾ ਫਸਲ ਪਾਲੀਆਂ ਦੇਖਣਾ ਤੇ ਡਾਰੇ ਆ ਯਾਦ ਦੇ ਨਾਣਾ ਹਾਂਜੀ ਬੈਸਦ ਦਾ ਮੋਰ ਬਣਿਆ ਪਿਆ ਇਸ ਵੇਲੇ ਮੈਂ ਸਰਪੰਚ ਮਦਨ ਲਾਲ ਪਿੰਡ ਸੰਗੋ ਬਤਰਾਲਾ ਸਾਡੇ ਪਿੰਡ 'ਚ ਇੱਕ ਜਿੰਮੀਦਾਰ ਕਾਂਕ ਬਿਜ਼ਨਸ ਵਾਸਤੇ ਸੁਹਾਗਾ ਟਰੈਕਟਰ ਨਾਲ ਫੇਰ ਰਿਹਾ ਸੀ ਤੇ ਉਹਨੂੰ ਇੱਕ ਕਮਾਨ ਦੇ ਕਿਨਾਰੇ ਤੇ ਖੇਤ ਦੇ ਵਿੱਚ ਬੰਨੇ ਦੇ ਨਾਲ ਇੱਕ ਤੰਦੂਆ ਟਾਈਪ ਦਿਖਾਈ ਜਾਣਵਰ ਦਿੱਤਾ ਜਿਸ ਨੂੰ ਉਸਨੇ ਸਾਨੂੰ ਸਰਪੰਚ ਨੂੰ ਤਲਾਹ ਦਿੱਤੀ ਸਰਪੰਚ ਦੁਆਰਾ ਜੰਗਲਾਤ ਵਿਭਾਗ ਅਤੇ ਐਸਐਚਐਚਓ ਮੁਕੇਰੀਆ ਨੂੰ ਇਸ ਚੀਜ਼ ਦੀ ਇਤਲਾਹ ਦਿੱਤੀ ਗਈ ਤੇ ਜਿਸ ਤਰ੍ਹਾਂ ਹੁਣ ਡਿਪਾਰਟਮੈਂਟ ਵਾਲੇ ਇਹਨੂੰ ਕਾਬੂ ਕਰਨ ਵਾਸਤੇ ਆਂਦੇ ਆ ਤੇ ਉਸ ਤੋਂ ਬਾਅਦ ਫਿਰ ਆਪਣੇ ਕਬਜ਼ੇ ਚ ਕਰਕੇ ਲੈ ਜਾਗੇ ਇਹਨੂੰ ਨਹੀਂ ਆਹੀ ਇਹ ਚਾਹਨੇ ਆ ਭਈ ਜਿਸ ਤਰ੍ਹਾਂ ਲੋਕ ਇਕੱਠੇ ਹੋ ਰਹੇ ਦੇਖਣੇ ਬਾਅਦ ਤੇ ਜਾਨਵਰ ਨੂੰ ਤੇ ਕੋਈ ਜਾਨੀ ਮਾਲ ਦਾ ਨੁਕਸਾਨ ਅਜੇ ਤੱਕ ਤਾਂ ਹੋਇਆ ਨਹੀਂ ਹੈ ਬਾਕੀ ਜਿੱਦਾਂ ਲੋਕ ਲਾਗੇ ਨਜ਼ਦੀਕ ਘਰ ਵੀ ਹੈਗੇ ਆ ਘਰਾਂ ਨੂੰ ਵੀ ਖਤਰਾ ਆ ਜਾਂ ਪਿੰਡ ਬਾਛੀਆਂ ਨੂੰ ਵੀ ਦੂਰੇ ਜਿਹੜੇ ਹਟਵੇਂ ਪਿੰਡਾਂ ਉਹਨਾਂ ਨੂੰ ਵੀ ਖਤਰਾ ਕਿਉਂਕਿ ਲਾਗੇ ਕਮਾਂਦ ਕਮਾਂਦ ਦੀ ਖੇਤੀ ਜ਼ਿਆਦਾ ਆ ਕਮਾਂਦ ਵਿੱਚ ਵਧਣ ਦੇ ਨਾਲ ਫਿਰ ਕਾਬੂ ਕਰਨਾ ਮੁਸ਼ਕਲ ਹੋ ਜਾਣਾ ਤੇ ਇਸੇ ਲਈ ਕਰਕੇ ਜਿਹੜੇ ਡਿਪਾਰਟਮੈਂਟ ਦੇ ਆ ਜਲਦੀ ਤੋਂ ਜਲਦੀ ਆਣ ਕੇ ਇਹਨੂੰ ਕੈਪਚਰ ਕਰ ਲੈਣ ਤੇ ਤਾਂ ਜੇ ਪਿੰਡ ਵਾਸੀਆਂ ਦੀ ਨਜ਼ਦੀਕ ਜੋ ਘਰ ਹੈ ਉਹਨਾਂ ਦੀ ਜੋ ਟੈਨਸ਼ਨ ਮੁਕਤ ਹੋ ਜਾਣਾ